ਪਾਠ ਗੁਰਦੁਆਰੇ ਆ ਕੇ ਨਾ ਕਰਿਆ ਕਰੋ, ਘਰੇ ਕਰਿਆ। ਜਿਸ ਕਮਰੇ 'ਚ ਰਹਿੰਦੇ ਉਸ ਕਮਰੇ 'ਚ ਪਾਠ ਕਰਿਆ ਕਰੋ। ਇਹ ਬੜੀ ਗਲਤ ਜਿਹੀ ਆਦਤ ਸ਼ੁਰੂ ਹੋ ਗਈ ਗੁਰਦੁਆਰੇ 'ਚ ਪਾਠ ਕਰਨਾ। ਦੱਸੋ ਹੁਣ ਇੱਕ ਬੱਚਾ, ਉਹਨੂੰ ਹੋਮਵਰਕ ਮਿਲਿਆ, ਉਹ ਕਲਾਸ ਵਿੱਚ ਜਾ ਕੇ ਹੋਮਵਰਕ ਕਰੇ, ਉਹਨੂੰ ਪਤਾ ਹੈ ਵੀ ਹੁਣ ਅਗਲੀ ਘੰਟੀ 'ਚ ਕਾਪੀਆਂ ਚੈੱਕ ਹੋਣੀਆਂ ਅਗਲੇ ਪੀਰੀਅਡ 'ਚ। ਉਹ ਕੰਮ ਕਰਦਾ, ਮਾਸਟਰ ਪੜ੍ਹਾਉਂਦਾ, ਉਹ ਨਹੀਂ ਸੁਣਦਾ, ਆਪਣਾ ਹੀ ਲਿਖੀ ਜਾਂਦਾ ਵੀ ਹੁਣ ਕਾਪੀ ਚੈੱਕ ਕਰਾਉਣੀ ਆ। ਉਹ ਠਾਲ ਲੈਂਦਾ, ਫਿਰ ਨਲਾਇਕ ਕਹਿੰਦਾ ਉਹਨੂੰ। ਇਹ ਨਿਤਨੇਮ ਕਰਨਾ ਇਹ ਸਾਡਾ ਹੋਮਵਰਕ ਆ। ਜਿਹੜੇ ਬੈੱਡ ਤੋਂ ਉੱਠੇ ਉੱਥੇ ਬਹਿ ਕੇ ਨਿਤਨੇਮ ਕਰੋ, ਦਿਖਾਓ ਨਾ ਕਿਸੇ ਨੂੰ। ਜਿੰਨਾ ਦਿਖਾ ਕੇ ਨਿਤਨੇਮ ਕਰੋਗੇ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਵੀਹ ਬੰਦੇ ਪੰਜਾਹ ਦੇਖ ਰਹੇ ਆ, ਕੁਝ ਨਹੀਂ ਪੱਲੇ ਨਹੀਂ ਰਹਿੰਦਾ। ਜਿਹੜਾ ਬੀਜ ਉੱਪਰ ਰਹਿ ਜਾਂਦਾ ਪੰਛੀ ਚੱਕ ਕੇ ਲੈ ਜਾਂਦੇ, ਜਿਹੜਾ ਬੀਜ ਧਰਤੀ 'ਚ ਜਾਂਦਾ ਉਹੀ ਉੱਗਦਾ। ਆਖੋ ਸਤਨਾਮ। ਔਖੀ ਗੱਲ ਤਾਂ ਨਹੀਂ ਸਮਝਣ ਵਾਲੀ, ਸੌਖੀ ਹੋਆ। ਜਿਹੜਾ ਬੀਜ ਧਰਤੀ ਦੇ ਵਿੱਚ ਗਿਆ ਉਹਨੇ ਉੱਗਣਾ, ਉੱਪਰ ਵਾਲਾ ਤਾਂ।